ਕੈਮਰਾ ਵੀ ਅਸੀਂ ਵੀ ਗਵਾਹ ਹੀ ਆ।
ਭੈਣ ਵੀਡੀਓ ਗਵਾਹ
ਸੋ ਦੇਖ ਸਕਦੇ ਹੋ।
ਨਹੀਂ, ਤੁਹਾਡਾ ਭਰਾ ਵੈਪਨ ਲੈ ਕੇ ਘੁੰਮ ਰਿਹਾ ਇੱਥੇ।
ਵੈਪਨ ਲੈ ਕੇ ਘੁੰਮ ਰਿਹਾ ਹੈ? ਮੇਰੀ ਬਾਤ ਸੁਣ, ਕਹਾਂ ਲਿਖਾ ਕਿ ਵੈਪਨ ਲੈ ਕੇ ਘੁੰਮ ਰਿਹਾ, ਬਤਾਓ।
ਇਹੀ ਕਹਿ ਰਹੇ ਨੇ। ਨਹੀਂ, ਕਹਿੰਦੇ ਲੋਡ ਕਰਕੇ ਘੁੰਮ ਰਿਹਾ, ਮਾਰਨ ਲੱਗਾ ਸੀ ਸਾਨੂੰ। ਇਹ ਕਹਿ ਰਹੇ ਤੁਹਾਡੇ ਸਾਹਮਣੇ। ਉਹ ਕਹਿੰਦੇ ਲੋਡ ਕੇ ਮਾਰਨ, ਉਹ ਕਹਿੰਦੇ ਵੀਡੀਓ ਸਾਡੇ ਕੋਲ।
ਆਪ ਉਹਨੇ ਆਏ।
ਕੀ ਗੱਲ ਕੀ ਹੋਈ ਹੈ? ਉਹੀ ਤੁਹਾਨੂੰ ਉਹੀ ਪੁੱਛ ਰਹੇ ਕਿ ਕੀ ਗੱਲ ਕੀ ਹੋਈ ਹੈ ਮੈਡਮ।
ਗੱਲ ਕੀ ਹੋਈ ਸੀਗੀ?
ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਗੱਲ।
ਕੀ ਭਾਜੀ, ਕੀ ਹੋਇਆ ਕੀ ਸੀਗਾ?
ਚੱਲ ਯਾਰ।
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਜਿੰਨਾ ਬੋਲੇਗਾ।
ਨਹੀਂ, ਜਾਓ ਤਾਂ ਚੱਲੀ ਜਾਣਾ ਸੀ ਭਾਜੀ, ਲੋਡ ਕਿਉਂ ਕਰ ਰਹੇ ਹੋ?
ਆਪਣਾ ਕੰਮ ਕਰੋ
ਭਾਈ।
ਅਸੀਂ ਆਪਣਾ ਕੰਮ ਹੀ ਕਰ ਰਹੇ ਹਾਂ ਬ੍ਰਦਰ, ਤੁਸੀਂ ਦੱਸੋ ਕੀ ਲਾਇਸੈਂਸ ਹੀ ਹੈਗਾ ਕਿ ਲੋਕਾਂ ਨੂੰ
ਅਸਲਾ ਤਾਂ ਲਿੱਤਾ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਅਸਲਾ ਲਿੱਤਾ ਭਾਜੀ।
इतना झूठ बोल के कहाँ जाओगे?
ਕਿਉਂ? ਇਹ ਵੀਡੀਓ ਜਾ ਰਿਹਾ, ਇਹ ਵੀਡੀਓ ਜਾ ਰਿਹਾ ਸਾਰਾ ਕੁਝ।
ਦੇਖ ਸਕਦੇ ਹੋ ਜਿਹੜਾ ਲਗਾਤਾਰ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਜਲੰਧਰ ਵੈਸਟ ਦੇ ਵਿੱਚ ਰਾਜਾ ਗਾਰਡਨ ਦੇ ਕੋਲ, ਜਿੱਥੇ ਕਿ ਦੋ ਅ, ਪੱਖਾਂ ਵਿੱਚ ਜਿਹੜਾ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ, ਇੱਕ ਦੂਸਰੇ ਉੱਤੇ ਆਰੋਪ ਲਗਾਇਆ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਜਿਹੜੇ ਵੈਪਨ ਲੈ ਕੇ ਮੁਹੱਲੇ ਦੇ ਵਿੱਚ ਰਹਿੰਦੇ ਨੇ ਤੇ ਵੈਪਨ ਦੇ ਵਿੱਚ ਲੈ ਕੇ ਲੋਡ ਲੈ ਕੇ ਆਇਆ ਤੇ ਉਹ ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਬਦਮਾਸ਼ ਆ ਤੂੰ ਯਾਰ, ਗੱਲ ਕਿੱਦਾਂ ਕਰਦਾ?
ਬਦਮਾਸ਼ੀ ਤੂੰ ਮੁੰਡੇ ਨਾਲ ਕੀਤੀ ਹੈ, ਬਦਮਾਸ਼ੀ ਤੂੰ ਮੁੰਡੇ ਨਾਲ ਕੀਤੀ ਹੈ।
ਹੌਸਲੇ ਨਾ ਕਰੋ ਸਾਈਡ ਤੇ ਯਾਰ, ਆਂਢੀ ਗੁਆਂਢੀ ਜੇ ਇਦਾਂ ਕਰਨ ਦੇ ਜੇ ਜਿੱਦਾਂ ਐਸਡੀਐਮ ਸਾਹਿਬ ਦੇ ਲੀਡਰ ਹੋ ਕੇ ਮੈਨੂੰ ਧਮਕੀਆਂ ਦਿੰਦੇ ਬੱਚੇ।
ਓਏ ਦੇ
ਜੇ ਤੁਸੀਂ ਪਿਸਤੌਲ ਲੈ ਕੇ ਆ ਰਹੇ ਹੋ,
ਪਿਸਤੌਲ ਲੈ ਕੇ ਆ ਰਹੇ।
ਭਾਈ, ਹਮੇਸ਼ਾ ਕੋਲ ਹੁੰਦੀ ਹੈ।
ਭਾਜੀ, ਲੋਡ ਕਰਨ ਦਾ ਲੋਡ ਐ ਕਰ ਰਿਹਾ
ਲੋਡ ਹਮੇਸ਼ਾ ਕੋਲ ਹੁੰਦੀ ਹੈ। ਪੈਂਚ ਚਲਾ ਵੀ ਸਕਦੇ ਹੋ।
ਕਿਉਂ ਚਲਾ ਸਕਦੇ ਆ? ਮੈਂ ਅੱਗੇ ਬੰਦਾ ਨਹੀਂ
ਨਕੂਲਾ ਦੇ ਦਸ ਡਰਾਫ ਲੈ ਕੇ ਜਾਣੇ ਨਕੂਲਾ ਦੇ ਕੈਮੀ ਹਾਂ, ਕੈਮੀ ਸ਼ਾਹ ਤੋਂ ਨਾਲ ਉਹਦੇ ਕੋਲ ਤੇਰੇ ਕੋਲ ਪੈਸੇ ਨਹੀਂ। ਰਣਜੀਤ ਨਗਰ ਤੀਹ ਨੰਬਰ ਕੋਠੀ ਜਾਣਾ, ਰਣਜੀਤ ਨਗਰ, ਰਣਜੀਤ ਐਵੀਨਿਊ।
ਇੱਕ ਘੰਟਾ ਮੁੰਡੇ ਨੂੰ ਆਪਣੇ ਕਿਡਨੈਪ ਕੀਤਾ, ਅੰਦਰ ਰੱਖਿਆ ਵੀ ਆਪਣੇ ਉਹਨੂੰ।
ਭਾਜੀ, ਵੀਡੀਓ ਬਣੀ ਆ, ਕਿਹੜਾ ਕਿਡਨੈਪ?
ਆ ਦੇਖਿਓ ਭਾਈ,
ਇੱਕ ਘੰਟਾ ਘੰਟਾ ਪੂਰਾ ਕੀਤਾ ਤੁਸੀਂ ਮੁੰਡੇ ਨੂੰ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲੈਣ।
ਆਪਾਂ ਉਹ ਭਾਈ ਸਾਹਿਬ, ਆਪਾਂ
ਧੱਕਾ ਥੋੜੀ ਕਰ ਲੋਗੇ ਕਿਸੇ ਨਾਲ? ਧੱਕਾ ਨਹੀਂ ਕਰ ਸਕਦੇ।
ਕੋਈ ਧੱਕਾ ਨਹੀਂ ਕੀਤਾ।
ਧੱਕਾ ਕੀਤਾ ਤੁਸੀਂ ਮੁੰਡੇ ਨਾਲ, ਕੱਲੇ ਨਾਲ ਭੈਣ ਧੱਕਾ ਕੀਤਾ ਤੁਸੀਂ।
ਸਰ, ਧੱਕਾ ਕੀਤਾ ਕੋਈ?
ਕਾਹਤੋਂ ਲੜੀ ਜਾਂਦੇ ਤੁਸੀਂ?
ਇਹ ਮੁੰਡੇ ਨੂੰ ਸ਼ਹਿ ਦਿੰਦੇ ਆ, ਕਹਿੰਦੇ ਪਿਸਤੌਲ ਲੋਡ ਕਰਕੇ ਚਲਾ ਵੀ ਸਕਦੇ ਆ।
ਸਰਕਾਰੀ ਮੁਲਾਜ਼ਮ ਹੈ ਕੌਣ? ਸਰਕਾਰੀ ਕੌਣ ਕਹਿੰਦਾ ਸਰਕਾਰੀ?
ਇਹਨਾਂ ਦੇ ਘਰ ਦਾ ਹੀ ਹੈਗਾ ਆ।
ਵੀਡੀਓ ਵੀਡੀਓ ਹੈਗੀ ਹੈ, ਬਦਤਮੀਜ਼ੀ ਨਾਲ ਬੋਲੀ ਜਾਂਦੇ ਸਾਰੇ।
ਬਦਤਮੀਜ਼ੀ ਕੀ ਹੋ ਰਹੀ ਹੈ ਦੱਸੋ?
ਗੁੰਡਾਗਰਦੀ ਜਿਹੜੀ ਕਿੱਥੇ ਕੀਤੀ ਜਾ ਰਹੀ ਹੈ ਰਾਜਾ ਗੜ੍ਹ ਦੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਤੁਹਾਡੇ ਤੋਂ ਵੀ ਬਾਅਦ ਚ ਆਇਆ।
ਬਾਹਰ ਸੀ।
ਮੈਂ ਤੁਹਾਡੇ ਤੋਂ ਬਾਅਦ ਚ ਆਇਆ।
ਸਰ, ਇੱਕ ਵੀਡੀਓ ਦਿਖਾ ਰਹੇ ਜਿਹਦੇ ਵਿੱਚ ਇਹ ਲੜਕਾ ਪਿਸਟਲ ਲੋਡ ਕਰਦਾ ਦਿਖਾ ਰਿਹਾ।
ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਆਪਾਂ ਵੈਰੀਫਾਈ ਕਰ ਲਾਂਗੇ।
ਲੋਡ ਹੋ ਰਹੀ ਹੈ।
ਨਹੀਂ, ਜਿਹੜਾ ਸਭ ਗੁੰਡਾਗਰਦੀ ਵੀ ਕੀਤੀ ਗਈ, ਗਾਲੀ ਗਲੋਚ ਤੱਕ ਔਰ ਹੱਥੋਂ ਪਾਈ ਤੱਕ ਹੋਈ ਹੈ।
ਸਰ, ਕੀ ਕਾਰਵਾਈ ਕੀ ਕੀਤੀ ਜਾਏ?
ਕਾਰਵਾਈ ਜਿੱਦਾਂ ਸਟੇਟਮੈਂਟ ਦੇਣਗੇ।
ਲਾਇਸੈਂਸ ਕੈਂਸਲ ਕੀਤਾ ਜਾਏਗਾ।
ਸਰ, ਕੀ ਸਰ ਕੀ ਮਾਮਲਾ?
ਕਾਰਵਾਈ ਉਹ ਕਰ
ਭਗਵੰਤ ਮਾਨ ਸਰਕਾਰ ਦਾ, ਜਿਹੜੀ ਭਗਵੰਤ ਮਾਨ ਸਰਕਾਰ ਆ ਉਹਦੇ ਖਿਲਾਫ ਹੈ। ਲਾਇਸੈਂਸ ਬੰਦ ਨਹੀਂ ਦੇ, ਕਿੱਦਾਂ ਇਹਨਾਂ ਨੂੰ ਲਾਇਸੈਂਸ ਦਿੱਤਾ ਗਿਆ ਜਿਹੜਾ ਬੰਦਾ ਸਿੱਧੇ ਲੋਕਾਂ ਦੇ ਤਾਮਰੇ ਕਿਸੇ ਗਲੀ 'ਚ ਵੱਜ ਜਾਵੇ ਗੋਲੀ? ਇਹ ਮਹਿੰਦਰ ਭਗਤ ਜੀ ਨੂੰ ਬਦਨਾਮ ਕਰ ਰਹੇ, ਉਹਨਾਂ ਦੇ ਹਲਕੇ ਨੂੰ ਬਦਨਾਮ ਕਰ ਰਹੇ ਆ। ਉਹ ਕਹਿ ਰਹੇ ਕਿ ਮਹਿੰਦਰ ਭਗਤ ਜੀ, ਮਹਿੰਦਰ ਭਗਤ ਸ਼ਰਾਫਤ ਦਾ ਮਿਸਾਲ ਹੈਗੀ ਉਹ।
ਕੋਈ ਗੱਲ ਨਹੀਂ।
ਉਹਨਾਂ ਨੇ ਕਿੱਥੋਂ ਕਹਿ ਦਿੱਤਾ ਜੀ ਇਹਨੂੰ ਗੁੰਡਾਗਰਦੀ ਕਰੋ?
ਨਹੀਂ, ਉਹਨਾਂ ਦੇ ਵਿੱਚ ਭਗਤ ਜੀ ਦਾ ਤਾਂ ਕੋਈ ਰੋਲ
ਨਹੀਂ, ਉਹ ਦੇਖੋ ਨਾ।
ਉਹ ਕਹਿ ਰਹੇ ਸੀਗੇ ਜੀ।
ਕਹਿੰਦੇ ਅਪਰੋਚ ਲਵਾ ਰਹੇ ਆ।
ਉਹ ਸਾਡੇ ਇਲਾਕੇ ਦੇ ਮੁਤਬਰ ਬੰਦੇ
ਨਹੀਂ, ਉਹ ਪੰਜਾਬ ਦੇ ਮੰਤਰੀ ਹੈ ਜੀ, ਕੈਬਨਿਟ ਰੈਂਕ ਆ ਉਹਨਾਂ ਕੋਲ।
ਮੰਤਰੀ ਉਹ ਇਦਾਂ ਕਿਸੇ ਨੂੰ ਕਹਿਣਗੇ ਇਦਾਂ ਕਰੋ ਤੁਸੀਂ?
ਹੂੰ। ਜੀ।
ਉਹ ਕਦੀ ਵੀ ਨਹੀਂ ਕਿਸੇ ਨੂੰ ਕਹਿੰਦੇ।
ਪਰ ਨਹੀਂ, ਗੁੰਡਾਗਰਦੀ ਦੇ ਖਿਲਾਫ ਵੈਸਟ ਹਲਕਾ ਅੱਗੇ ਬੜਾ ਬਦਨਾਮ ਹੋ ਚੁੱਕਾ।
ਨਾ ਲੈ ਜਾਂਦੇ ਹੋ ਗਲਤ।
ਭਗਤ ਜੀ ਦਾ ਨਾਮ ਨਹੀਂ ਲੈਣਾ ਬੰਦਾ।
ਤੁਹਾਡੇ ਬੰਦੇ ਲੈ ਰਹੇ ਜੀ, ਤੁਹਾਡੇ ਬੰਦੇ।
ਤੁਹਾਡੇ ਬੰਦੇ ਫੋਨ ਕਰਾ ਰਹੇ ਆ ਜੀ।
ਇਹ ਕੰਨ ਨੇ ਸੁਣਿਆ?
ਤੁਹਾਡੇ ਬੰਦੇ ਤੁਹਾਡੇ
ਕੰਨ ਨੇ ਸੁਣਿਆ? ਤੂੰ ਮੈਨੂੰ ਜਵਾਬ ਦੇ।
ਹੱਥ ਲਾ ਰਹੇ ਹੋ ਲਾਈ, ਹੱਥ ਲਾ ਰਹੇ ਹੋ।
ਹਾਂ,
ਤੂੰ ਬੋਲਾ, ਤੂੰ ਬੋਲਾ, ਤੂੰ ਬੋਲਾ, ਤੂੰ
ਤੂੰ ਬੋਲਾ, ਤੂੰ ਮੈਨੂੰ ਬੋਲਾ ਲੱਗਣ ਡਿਆ। ਇੱਕ ਤਾਂ ਤੁਸੀਂ ਗੁੰਡਾਗਰਦੀ ਕਰ ਰਹੇ ਹੋ, ਉੱਪਰੋਂ ਤੁਸੀਂ ਇੱਕ ਤੁਸੀਂ ਪੁਲਿਸ ਸਾਹਮਣੇ ਗੁੰਡਾਗਰਦੀ ਕਰ ਰਹੇ ਹੋ, ਇੱਕ ਤੁਸੀਂ ਹਥਿਆਰ ਦੇ ਲਾ ਰਹੇ ਹੋ।
ਉਹ ਸ਼ਰੇਆਮ
ਬਿਲਕੁਲ, ਬਿਲਕੁਲ
ਮੀਡੀਆ ਤਸਵੀਰਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਮਾਹੌਲ ਕਾਫੀ ਜਿਹੜਾ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਇਹਨਾਂ ਦਾ ਮੀਡੀਆ ਦੇ ਨਾਲ ਵੀ ਜਿਹੜਾ ਕਿ ਬਦਸਲੂਕੀ ਕੀਤੀ ਜਾ ਰਹੀ ਹੈ।
ਲੈ ਕੇ ਘੁੰਮ ਰਹੇ
ਘੁੰਮ ਰਹੇ ਨੇ, ਉਸ ਤੋਂ ਬਾਅਦ ਵੈਪਨ ਦਿਖਾ ਕੇ ਜਿਹੜਾ ਕਿ ਹੁਣ ਮੀਡੀਆ ਦੇ ਨਾਲ ਵੀ ਜਿਹੜਾ ਕਿ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਕੋਟ ਵਾਲਾ ਜੀ।
ਢੇਲੇ ਦਾ ਹੋਟਲ ਹੈ ਨਾ।
ਇਹਨਾਂ ਨੂੰ ਨਾਲ ਲੈ ਕੇ ਜਾਓਗੇ?
ਹਾਂ, ਲੈ ਕੇ ਜਾਵਾਂਗੇ, ਚੱਲੇ ਆ, ਸਾਰੇ ਚੱਲੇ ਆ, ਕਿਹੜੀ ਗੱਲ ਹੈ ਇੱਥੇ?
ਜਾ ਰਹੇ ਨਾਲ। ਕੋਈ ਗੱਲ
ਟਕੇ ਦੀ ਪ੍ਰੈਸ ਨਹੀਂ ਹੈਗੀ ਤੇਰੀ।
ਭਾਈ ਚੋਟ ਮਾਰਦੇ ਪਏ।
ਭਾਜੀ, ਮੇਰੇ ਕੋਲ ਹਥਿਆਰ ਹੋਵੇ ਨਾ ਕੋਈ ਵੀ, ਫੇਰ ਇਹ ਅੱਗੇ ਵੈਪਨ ਲਿਆਵੇ। ਜੇ ਮੈਂ ਖਾਲੀ ਹੱਥ ਖੜਾ, ਤੁਸੀਂ ਵੀਡੀਓ 'ਚ ਦੇਖ ਲਓ, ਪਿਸਤੌਲ ਲਿਆ ਕੇ ਇਦਾਂ ਲੋਡ ਕਰਨ ਦਾ ਭਾਜੀ ਡਰਾਉਣ ਵਾਲਾ ਹੀ ਮਤਲਬ ਆ।
ਪੁਲਿਸ ਬੁਲਾਈ ਭਾਜੀ?
ਭਾਜੀ, ਪੁਲਿਸ ਬੁਲਾਈ ਆ, ਪੁਲਿਸ ਆਉਂਦੀ ਪਈ ਆ।
ਇਹ ਭਾਜੀ, ਕਿਵੇਂ ਦੇਖਦੇ ਹੋ ਆਪਣੇ ਹੀ ਮੁਹੱਲੇ ਦੇ ਵਿੱਚ ਵੈਪਨ ਲੋਡ ਕਰਕੇ ਤਾਂ ਲੋਕਾਂ ਨੂੰ ਡਰਾ ਰਹੇ ਆ?
ਮੈਂ ਇੱਕ ਗੱਲ ਦੱਸਦਾ, ਮੈਂ ਤੇ ਮੇਰਾ ਭਰਾ ਅਸੀਂ ਰਹਿੰਦੇ ਬਾਹਰ, ਮੈਂ ਬਾਹਰੋਂ ਆਇਆ ਆ। ਮੇਰਾ ਬਾਪੂ ਪਿੱਛੇ ਬਜ਼ੁਰਗ ਬੰਦਾ ਆ, ਇਹ ਇਕੱਲਾ ਰਹਿੰਦਾ ਆ। ਭਾਜੀ, ਇਹਨਾਂ ਦਾ ਕੀ ਮਤਲਬ ਹੈ? ਇਹ ਤਾਂ ਕੱਲ ਨੂੰ ਮੇਰੇ ਬਾਪੂ
ਨੇ ਗੱਲ ਕਰਨੀ, ਮੈਂ ਐਪਲੀਕੇਸ਼ਨ ਸਾਹਿਬ ਨੂੰ ਐਪਲੀਕੇਸ਼ਨ।
ਭਾਜੀ, ਤੁਸੀਂ ਕਾਰਵਾਈ ਕਰਵਾਣੀ।
ਤੁਸੀਂ ਵੀ ਤੁਸੀਂ ਵੀ ਭਾਜੀ ਇੱਕ ਸਰਕਾਰੀ ਮੁਲਾਜ਼ਮ ਹੋ ਤਾਂ ਜਿਹੜਾ ਕਿ ਦੱਸਿਆ ਜਾਂਦਾ ਵਾ।
ਕਿ ਜੇ ਬੰਦਾ ਲਹਿਰਾ ਰਿਹਾ ਜਾਂ ਕਰ ਰਿਹਾ, ਉਹਨੂੰ ਲਹਿਰਾਉਣ ਲਈ ਥੋੜੀ ਦਿੱਤਾ ਕਿਸੇ ਨੇ।
ਉਹ ਮਾਰਨ ਨੂੰ ਕਿਹੜੀ ਗੱਲ ਰਹਿ ਗਈ? ਉਹ ਲੋਡ ਕਰਕੇ ਲੈ ਆਏ, ਉਹ ਤੇ ਅਸੀਂ ਭੱਜ ਗਏ ਆ
ਜਿਹੜੀ ਚੀਜ਼ ਲੋਡ ਹੀ ਹੋ ਗਈ, ਸਾਫ਼ ਕਰਦੇ ਕਰਦੇ ਵੀ ਗੋਲੀ ਚੱਲ ਜਾਂਦੀ ਹੈ ਤੇ ਲੋਡ ਹੀ ਹੋ ਗਈ।
ਹਾਂਜੀ, ਲੋਡ ਉਹ ਤੇ ਭਾਜੀ ਅਸੀਂ ਆ ਅਸੀਂ ਭਾਜੀ ਆ ਕੇ ਫੜ ਲਿਆ, ਨਹੀਂ ਤੇ ਉਹਨੇ ਚਲਾ ਹੀ ਦੇਣੀ ਸੀ।
ਇਹਦੇ ਇੱਕ ਸਾਥ ਚੱਲ ਗਈ ਰੱਬ ਦਾ ਸ਼ੁਕਰਾਨਾ ਕੀ ਬਚ ਗਿਆ। ਅੱਛਾ, ਤੁਸੀਂ ਫੜਿਆ ਆ ਕੇ?
ਹਾਂ, ਮੈਂ ਪ- ਇਹ ਮੇਰਾ ਇੱਥੇ ਹੈਗਾ ਹਰਬੰਸ ਨਗਰ ਘਰ, ਮੈਂ ਭੱਜ ਗਿਆ, ਇਹਨਾਂ ਫੋਨ ਆਇਆ ਮੈਨੂੰ।
ਤੁਹਾਡੇ ਰਿਲੇਟਿਵ ਨੇ ਜਿਨ੍ਹਾਂ?
ਮੇਰਾ ਵੱਡਾ ਬ੍ਰਦਰ ਹੈ ਜੀ।
ਅੱਛਾ, ਤੁਹਾਡੇ ਬ੍ਰਦਰ ਹੈਗੇ ਆ ਉਹ, ਠੀਕ ਹੈ। ਤੇ ਗੱਲ ਇੰਨੀ ਕੋਈ ਗੱਡੀ ਲਾ ਨੂੰ ਕਿ ਪੁਰਾਣੀ ਗੱਲਬਾਤ ਹੈਗੀ? ਰੰਜਿਸ਼?
ਕੋਈ ਗੱਲਬਾਤ ਨਹੀਂ, ਅੱਜ ਹੀ ਹੋਈ ਹੈ ਭਾਜੀ, ਕੋਈ ਗੱਲਬਾਤ ਨਹੀਂ ਹੈਗੀ ਜੀ।
ਨਹੀਂ, ਉਹ ਲੜਕਾ ਜਿਹੜਾ ਜਿਹਨੇ ਵੈਪਨ ਲੋਡ ਕੀਤਾ, ਉਹ ਕਹਿੰਦਾ ਪੁਰਾਣੀ ਸਾਡੀ ਕੋਈ ਗੱਲਬਾਤ ਹੈਗੀ ਹੈ।
ਕੋਈ ਨਹੀਂ ਹੈਗਾ ਜੀ, ਕੋਈ ਗੱਲਬਾਤ ਨਹੀਂ।
ਅਰੇ ਇਹ ਹੋਈ ਹੈ, ਮੁੰਡਾ ਸੀ ਇਹਦਾ, ਹੋਰਨ ਵਜਾਈ ਜਾਂਦਾ ਸੀ।
ਅੱਛਾ ਜੀ।
ਤੇ ਉੱਥੇ ਜਗ੍ਹਾ ਖ- ਹੈਗੀ ਸੀ ਖੁੱਲੀ, ਲੰਘਾਂ ਦੇ ਗੱਡੀ।
ਹੂੰ।
ਤੇ ਇਹ ਜਾਣ ਕੇ ਹੋਰਨ ਵਜਾਈ ਜਾਂਦਾ ਸੀ। ਇਹ ਕਹਿੰਦਾ ਲੰਘ ਜਾ, ਕਹਿੰਦਾ ਇਹਨੂੰ ਗੱਡੀ ਪਰੇ ਕਰ, ਫਿਰ ਤਾਂ ਮੈਂ ਲੰਘਣਾ।
ਅੱਛਾ ਜੀ।
ਮੁੰਡਾ ਕਹਿੰਦਾ ਤੂੰ ਟਰੱਕ ਲੰਘਾ ਲਾ, ਤਾਂ ਵੀ ਨਿਕਲ ਜਾਣਾ। ਕਹਿੰਦਾ ਨਹੀਂ, ਮੈਂ ਗੱਡੀ ਪਰੇ ਕਰ।
ਹੂੰ।
ਉਹਨੂੰ ਇੱਥੇ ਰੋਕੋ, ਮੈਨੂੰ ਤਾਂ ਜਾਣ।
ਅੱਛਾ।
ਇਹ ਗੱਲ ਗੱਲਾਂ ਕਰਨ ਜਿਹਨੇ ਗੱਲ ਕਰਦੀ ਹੈ।
ਅੱਛਾ, ਤੁਹਾਨੂੰ ਗਾਲ ਕੱਢੀ ਇਹਨਾਂ ਨੇ?
ਆਹੋ।
ਅੱਛਾ ਜੀ।
ਬੋਲ ਪਿਆ ਵਾ।
ਹੂੰ।
ਫਿਰ ਇਹ ਗਿਆ ਵਾਪਸ ਘਰ।
ਅੱਛਾ ਜੀ।
ਘਰੋਂ ਰਿਵਾਲਵਰ ਲੈ ਕੇ ਆਇਆ।
ਅੱਛਾ, ਵੈਪਨ ਲੈ ਕੇ ਆਇਆ ਜੀ। ਜਿਹੜਾ ਵੈਪਨ ਜਿਹੜਾ ਲਿਆਂਦਾ, ਉਹ ਲਾਇਸੈਂਸੀ ਹੈ ਕਿ ਗੈਰ ਲਾਇਸੈਂਸੀ ਹੈ?
ਇਹਨੂੰ ਪਤਾ ਹੈਗਾ, ਮੈਨੂੰ ਥੋੜ੍ਹਾ ਪਤਾ ਹੈਗਾ ਜੀ। ਨਾ ਮੈਂ ਦੇਖਿਆ।
ਕੀ ਮਨਸ਼ਾ ਕੀ ਸੀਗੀ ਵੈਪਨ ਲਿਆਂਦਾ, ਮਨਸ਼ਾ ਕੀ ਸੀਗੀ?
ਉਹਨੂੰ ਪੁੱਛੋ ਕੀ ਹੈਗਾ, ਮੈਨੂੰ ਥੋੜ੍ਹਾ ਪਤਾ ਹੈਗਾ।
ਹੂੰ, ਉਹ ਕਹਿੰਦੇ ਐਲੀਗੇਸ਼ਨ ਸਾਡੇ ਤੇ ਗਲਤ ਲਗਾ ਰਹੇ ਨੇ।
ਕੀ ਕੀਤਾ ਹੈ? ਮੂਵੀ ਦੇ ਲੱਗੇ ਹੋਏ, ਕੈਮਰੇ ਲੱਗੇ ਹੋਏ ਨੇ, ਕੈਮਰੇ ਦੇਖੋ ਸਭ ਕੁਛ। ਕੀ ਗਲਤ ਕੌਣ ਕੋਈ ਹੈ, ਗਲਤ ਕੌਣ ਸਹੀ ਹੈ।
ਤੁਹਾਨੂੰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੋਨ ਕੀਤਾ ਤੁਸੀਂ?
ਪ੍ਰਸ਼ਾਸਨ ਫੋਨ ਕਰਦਾ ਹੈ।
ਠੀਕ ਹੈ।
ਚਾਬੀ ਦੇ।
ਉਹ ਕਰਦਾ ਜੀ ਗੱਲ ਉਹ ਆ ਰਹੀ ਹੋਣੀ।
ਆ ਰਹੀ ਹੈ ਪੁਲਿਸ ਪ੍ਰਸ਼ਾਸਨ?